ਚੰਡੀਗੜ੍ਹ ਦਾ ਤੋੜ ਕੇ ਨਿੱਜੀ ਹੱਥਾਂ ਵਿੱਚ ਦੇ ਦਿੱਤਾ ਜਾਣਾ ਹੈ, ਤਾਂ ਉਸ ਤੋਂ ਬਾਅਦ ਵਾਰੀ ਆਪਣੀ ਵੀ ਹੈ। ਬੇਸ਼ੱਕ ਆਪਣੀਆਂ ਕਾਰਪੋਰੇਸ਼ਨਾਂ ਬਣੀਆਂ ਹੋਈਆਂ, ਪਰ ਤਿਆਰੀ ਇਹਦੀ ਵੀ ਪੂਰੀ ਵੱਟੀ ਹੋਈ ਹੈ। ਇਸ ਨੂੰ ਵੀ ਕਿਸੇ ਵੱਡੇ ਧਨਾਢ ਨੂੰ, ਕਿਸੇ ਵੱਡੇ ਸੇਠ ਨੂੰ ਇਹਨੂੰ ਵੀ ਸੌਂਪ ਦੇਣਾ ਹੈ ਤੇ ਆਉਣ ਵਾਲਾ ਭਵਿੱਖ ਜੋ ਸਾਡੇ ਮੁਲਾਜ਼ਮਾਂ ਦਾ ਹੈਗਾ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਹੈ, ਜਾਂ ਸਾਡੇ ਪੈਨਸ਼ਨ ਸਾਥੀ ਹੈ, ਉਹਨਾਂ ਦਾ ਭਵਿੱਖ ਵੀ ਖਤਰੇ ਵਿੱਚ ਜਾ ਸਕਦਾ ਹੈਗਾ। ਜੇ ਅਸੀਂ ਅਵੇਸਲੇ ਰਹੇ, ਜੇ ਅਸੀਂ ਸਾਡੇ ਜਥੇਬੰਦੀਆਂ ਤੇ ਕਹਿਣੇ ਵਿੱਚ ਨਾ ਰਹੇ, ਉਹਨਾਂ ਦੇ ਦਿੱਤੇ ਪ੍ਰੋਗਰਾਮਾਂ ਨੂੰ ਲਾਗੂ ਨਾ ਕਰਿਆ, ਤਾਂ ਰੱਸੇ ਪੈੜੇ ਆਪਣੇ ਵੀ ਵੱਟੀ ਬੈਠੇ ਆ ਤੇ ਆਪਾਂ ਨੂੰ ਵੀ ਘਰਾਂ ਨੂੰ ਤੋਰਨ ਦੀ ਤਿਆਰੀ ਹੈ। ਤੁਸੀਂ ਆਪਣੇ ਬਿਜਲੀ ਬੋਰਡ ਵਿੱਚ ਦੇਖ ਲਓ, ਸਾਰਾ 30,000 ਮੁਲਾਜ਼ਮ, 32,000 ਮੁਲਾਜ਼ਮ ਕੰਮ ਕਰਦਾ ਹੈ, ਜਿਹਦੇ ਵਿੱਚੋਂ 17,000, 18,000 ਆਪਣਾ ਟੈਕਨੀਕਲ ਕੰਮ ਹੈ, ਬਾਕੀ ਕਲੈਰੀਕਲ ਤੇ ਦਫ਼ਤਰੀ ਸਟਾਫ ਆ ਗਿਆ ਉਹਦੇ ਵਿੱਚ, ਤੇ ਸਾਡੇ ਅਫਸਰ ਸਾਹਿਬਾਨ ਆ ਗਏ। ਰੱਸੇ ਪੈੜੇ ਇਹਦੀ ਵੀ ਵੱਟਣ ਨੂੰ ਪੂਰੀ ਤਿਆਰੀ ਹੈ। ਜੇ ਆਪਾਂ ਅਵੇਸਲੇ ਰਹੇ, ਆਪਾਂ ਪ੍ਰੋਗਰਾਮਾਂ ਨੂੰ ਸਹੀ ਟਾਈਮ ਤੇ ਸਹੀ ਢੰਗ ਨਾਲ ਲਾਗੂ ਨਾ ਕੀਤਾ, ਤਾਂ ਆਉਣ ਵਾਲਾ ਖਤਰਾ ਆਪਣੇ ਸਿਰ ਤੇ ਵੀ ਹੈ। ਤਾਂ ਆਪਾਂ ਨੂੰ ਵੀ ਵਿਚਾਰ ਕਰਨ ਦੀ ਲੋੜ ਹੈ। ਆਪਣੀਆਂ ਜੋ ਜਥੇਬੰਦੀਆਂ ਉੱਪਰ ਲੀਡਰਸ਼ਿਪਾਂ ਬੈਠੀਆਂ ਹੈ, ਉਹਨਾਂ ਨੂੰ ਵੀ ਇਸ ਵਿਸ਼ੇ ਤੇ ਵਿਚਾਰ ਕਰਨ ਦੀ ਲੋੜ ਹੈ ਵੀ ਇਕੱਠੇ ਹੋ ਕੇ ਆਪਾਂ ਇਕੱਠੇ ਹੋ ਕੇ ਲੜੀਏ, ਕਿਵੇਂ ਸਰਕਾਰਾਂ ਦਾ ਨੱਕ ਮੋੜੀਏ।
ਚਾਹ ਵਾਲੇ ਮੈਨੂੰ ਬਾਹਰ ਨੂੰ ਹੈ।
ਜਿਹੜੀ ਸਰਕਾਰ ਨੂੰ ਆਪਾਂ ਬੜੇ ਚਾਵਾਂ ਨਾਲ 92 ਸੀਟਾਂ ਦੇ ਕੇ ਇੱਥੇ ਉਹਨਾਂ ਦੀ ਸਰਕਾਰ ਬਣਾਈ ਸੀਗੀ, ਔਰ ਤੁਸੀਂ ਦੇਖੋ ਜਦੋਂ ਦੇ ਉਹ ਆਏ ਹੈਗੇ, ਉਹਨਾਂ ਨੇ ਆਪਾਂ ਨੂੰ ਹਜੇ ਤੱਕ ਡੀਏ ਦੀਆਂ ਕਿਸ਼ਤਾਂ ਆਪਣੀਆਂ ਲਮਕਾ ਰੱਖੀਆਂ। ਜੋ ਸਾਡਾ 16 ਤੋਂ ਲੈ ਕੇ 21 ਤੱਕ ਏਰੀਅਰ ਹੈ 5.5 ਸਾਲ ਦਾ, ਉਹ ਨਹੀਂ ਦਿੱਤਾ ਜਾ ਰਿਹਾ। ਪੈਨਸ਼ਨਾਂ ਦਾ 259 ਦਾ ਮੁੱਦਾ ਹੈ, ਉਹ ਲਮਕਾਈ ਬੈਠੇ ਹੈ। ਗੱਲ ਮੁਕਾਓ ਵੀ ਉਹ ਕੁਝ ਵੀ ਦੇਣ ਨੂੰ ਤਿਆਰ ਨਹੀਂ। ਪੰਜਾਬ ਦੇ ਵਿੱਚ ਪਿਛਲੇ 1-2 ਮਹੀਨਿਆਂ ਵਿੱਚ ਕਿੱਡੀਆਂ ਕਿੱਡੀਆਂ ਲੜਾਈਆਂ ਲੜੀਆਂ ਗਈਆਂ, ਤਾਂ ਇੱਕ ਆਸ ਬੱਝੀ ਸੀ ਵੀ ਆਪਾਂ ਨੂੰ ਕੁਛ ਨਾ ਕੁਛ ਮਿਲੂਗਾ, ਪਰ ਜ਼ਿਆਦਾ ਜ਼ੋਰ ਪੈਣ ਤੇ ਸਿਰਫ 4% ਡੀਏ ਦੀ ਕਿਸ਼ਤ ਦਿੱਤੀ ਹੈ, ਹੋਰ ਕੱਖ ਨਹੀਂ ਦਿੱਤਾ ਉਹਨਾਂ ਨੇ। ਹਾਈ ਕੋਰਟ ਦੇ ਵਿੱਚ ਸਾਡੇ ਪੈਨਸ਼ਨ ਸਾਥੀ ਲਗਾਤਾਰ ਕੇਸ ਕਰ ਰਹੇ।
ਮੈਨੂੰ ਚਾਹ ਪਾਣੀ।